ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਦੋਂ ਆਪ ਸਰਕਾਰ ਆਈ ਸੀ ਤਾਂ ਉਸ ਦੇ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ, ਵਾਅਦੇ ਕੀਤੇ ਗਏ ਸੀ, ਤੇ ਉਹਨਾਂ ਵਿੱਚੋਂ ਇੱਕ ਵਾਅਦਾ ਸੀਗਾ ਕਿ ਔਰਤਾਂ ਨੂੰ ਹਰ ਮਹੀਨੇ ਜਿਹੜੇ ਹਜ਼ਾਰ ਹਜ਼ਾਰ ਰੁਪਏ ਉਹਨਾਂ ਦੇ ਖਾਤੇ ਦੇ ਵਿੱਚ ਮਿਲਣਗੇ। ਤੇ ਬਹੁਤ ਹੀ ਲੰਮੇ ਸਮੇਂ ਤੋਂ ਆਪਾਂ ਉਸ ਚੀਜ਼ ਦੀ ਵੇਟ ਕਰਦੇ ਆ ਰਹੇ ਹਾਂ ਕਿ ਕਦੋਂ ਜਿਹੜੇ ਫਾਰਮ ਨੇ ਉਹ ਸਟਾਰਟ ਹੋਣਗੇ, ਕਦੋਂ ਰਜਿਸਟ੍ਰੇਸ਼ਨ ਸਟਾਰਟ ਹੋਊਗੀ। ਤਾਂ ਹੁਣ ਹੀ ਰੀਸੈਂਟਲੀ ਡਾਕਟਰ ਬਲਜੀਤ ਕੌਰ ਵੱਲੋਂ ਇੱਕ ਤੋਹਫੇ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਧੀਆਂ ਭੈਣਾਂ ਨੂੰ ਰੱਖੜੀ ਮੌਕੇ ਦਿੱਤੀ ਜਾਵੇਗੀ ਵੱਡੀ ਸੁਗਾਤ। ਤਾਂ ਜ਼ਾਹਿਰ ਜਿਹੀ ਗੱਲ ਹੈ, ਇਹ ਉਸੇ ਹੀ ਤੋਹਫੇ ਦੀ ਗੱਲ ਕਰ ਰਹੇ ਆ ਜੋ ਇਹਨਾਂ ਨੇ ਪ੍ਰੋਮਿਸ ਕੀਤਾ ਸੀ, ਕਿਉਂਕਿ ਹੁਣ ਸਰਕਾਰ ਨੂੰ ਵੀ ਪਤਾ ਹੈ ਕਿ ਉਹਨਾਂ ਦੇ ਜਾਣ ਦੇ ਵਿੱਚ ਘੱਟ ਸਮਾਂ ਰਹਿ ਗਿਆ, ਤਾਂ ਇੱਕੋ ਹੀ ਗਰੰਟੀ ਰਹਿੰਦੀ ਹੈ ਜਿਹੜੀ ਉਹਨਾਂ ਦੀ ਹਾਲੇ ਪੂਰੀ ਨਹੀਂ ਹੋਈ। ਤਾਂ ਉਮੀਦ ਹੈ ਉੱਨੀ ਅਗਸਤ ਨੂੰ ਰੱਖੜੀ ਵਾਲੇ ਦਿਨ ਉਹਨਾਂ ਤੋਂ ਇਹ ਐਲਾਨ ਕੀਤਾ ਜਾਊਗਾ ਤੇ ਉਦੋਂ ਹੀ ਜਿਹੜੇ ਰਜਿਸਟ੍ਰੇਸ਼ਨ ਫਾਰਮ ਹੋਣਗੇ ਉਹ ਸਟਾਰਟ ਹੋਣਗੇ। ਤੇ ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਬੈਂਕ ਨਾਲ ਅਟੈਚ ਕਰਕੇ ਰੱਖੋ, ਤਾਂ ਕਿ ਟਾਈਮ ਤੇ ਕਿਸੇ ਵੀ ਔਰਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਬੇਸਿਕਲੀ ਮੇਨ ਇਹੀ ਦੋ ਰਿਕੁਆਇਰਮੈਂਟਸ ਹੋਣਗੀਆਂ ਕਿ ਤੁਹਾਡਾ ਆਧਾਰ ਕਾਰਡ ਤੁਹਾਡੇ ਬੈਂਕ ਖਾਤੇ ਨਾਲ ਲਿੰਕ ਹੋਵੇ ਤੇ ਪੈਨ ਕਾਰਡ ਵੀ। ਜੇਕਰ ਕਿਸੇ ਦਾ ਰੀਨਿਊ ਕਰਾਉਣ ਵਾਲਾ ਹੈ, ਕੋਈ ਨੇਮ ਚੇਂਜ ਕਰਾਉਣ ਵਾਲਾ, ਤਾਂ ਉਹ ਵੀ ਆਪਦਾ ਤੁਸੀਂ ਹੁਣੇ ਕਰਵਾ ਕੇ ਰੱਖ ਸਕਦੇ ਹੋਗੇ, ਕਿਉਂਕਿ ਇਹਦੇ ਲਈ ਮੈਨੂੰ ਲੱਗਦਾ ਜ਼ਿਆਦਾ ਲੰਮਾ ਸਮਾਂ ਨਹੀਂ ਦਿੱਤਾ ਜਾਊਗਾ। ਫੋਰਮ ਜ਼ਿਆਦਾਤਰ ਨਹੀਂ ਤੇ ਮਹੀਨਾ ਹੀ ਚੱਲਦੇ ਹੁੰਦੇ ਆ, ਇਸ ਤੋਂ ਵੱਧ ਨਹੀਂ ਚੱਲਦੇ। ਜਿੱਦਾਂ ਹੀ ਸਾਡੇ ਕੋਲ ਰਜਿਸਟ੍ਰੇਸ਼ਨ ਫੋਰਮ ਦੀ ਡੇਟ ਕਦੋਂ ਆ ਰਹੀ ਹੈ, ਉਹ ਸਾਡੇ ਕੋਲ ਇਨਫੋਰਮੇਸ਼ਨ ਮਿਲਦੀ ਆ, ਅਸੀਂ ਤੁਹਾਨੂੰ ਨਾਲ ਦੀ ਨਾਲ ਹੀ ਦੱਸ ਦੇਵਾਂਗੇ ਕਿਹੜੇ ਪੋਰਟਲ ਤੇ ਜਾ ਕੇ ਤੁਸੀਂ ਅਪਲਾਈ ਕਰਨਾ ਹੈਗਾ ਜਾਂ ਕਿੱਥੇ ਵਿਜ਼ਿਟ ਕਰਨਾ ਹੋਊਗਾ, ਤੁਸੀਂ ਸੁਵਿਧਾ ਕੇਂਦਰ ਜਾਣਾ ਹੋਊਗਾ ਜਾਂ ਬੈਂਕ ਜਾਣਾ ਹੋਊਗਾ। ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ, ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਦੇ ਲਈ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਹਰ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਮੇਂ ਤੋਂ ਸਮੇਂ ਸਿਰ ਪਹੁੰਚਦੀ ਰਹੇ। ਧੰਨਵਾਦ।